ਪੰਜਾਬ ਦੀ ਸੀਟ ਤੇ ਗੁਜਰਾਤ ਦੀ ਸੀਟ ਦੀ ਵੱਲੋਂ ਤੁਹਾਨੂੰ।
ਸੰਜੀਵ ਅਰੋੜਾ ਨੇ ਉਹਨਾਂ ਨੇ ਜਿੱਤ ਹਾਸਲ ਕੀਤੀ ਆ। ਤਾਂ ਇਸ ਸਮੇਂ ਜੋ ਪੱਤਰ ਲੈਣ ਦੇ ਲਈ ਡੀਸੀ ਆਫਿਸ ਵੱਲ ਨੂੰ ਜਾ ਰਹੇ ਨੇ, ਤਾਂ ਇਸ ਸਮੇਂ ਕੁਲਵੰਤ ਸਿੰਘ ਸਿੱਧੂ ਸਾਹਿਬ ਨੇ।
ਬਹੁਤ ਬਹੁਤ ਮੁਬਾਰਕਾਂ ਜੀ। ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਜੀ ਲੁਧਿਆਣਾ ਵੈਸਟ ਦੀ ਸੰਗਤ ਦਾ, ਲੁਧਿਆਣੇ ਦੀ ਸੰਗਤ ਦਾ,
ਸਾਹਿਬ, ਵੱਡੀ ਜਿੱਤ ਹੋਈ ਹੈ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪੱਛਮੀ ਦੇ ਲੋਕਾਂ ਦਾ, ਜਿਨ੍ਹਾਂ ਨੇ ਇੱਕ ਇਮਾਨਦਾਰ ਸ਼ਖਸੀਅਤ ਨੂੰ, ਕੰਮ ਕਰਨ ਵਾਲੇ ਵਿਅਕਤੀ ਨੂੰ ਆ ਜਿਹੜੀ ਪੱਛਮੀ ਦੀ ਕਮਾਨ ਸੰਭਾਲੀ ਹੈ।
ਜਿਨ੍ਹਾਂ ਨੇ ਇੰਨਾ ਪਿਆਰ, ਇੰਨਾ ਸਤਿਕਾਰ ਦਿੱਤਾ। ਔਰ ਵੱਡੀ ਗੱਲ ਗੁਜਰਾਤ ਦੀ ਸੰਗਤ ਦਾ ਧੰਨਵਾਦ। ਤੁਸੀਂ ਦੇਖੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਲੋਕਾਂ ਨੇ ਕਿੰਨਾ ਪਿਆਰ ਦਿੱਤਾ।
ਉਸ ਤੋਂ ਧੰਨਵਾਦ ਬਾਬਾ ਦੀਪ ਸਿੰਘ ਦਾ, ਜਿਨ੍ਹਾਂ ਨੇ ਜਿੱਥੇ ਦਾਸ ਦੀ ਡਿਊਟੀ ਲੱਗੀ ਸੀ, ਉਹਨਾਂ ਵਾਰਡਾਂ ਦੇ ਵਿੱਚ ਵੀ ਵੱਡੀ ਜਿਹੜੀ ਹੈ ਜਿੱਤ ਦਰਜ।
ਔਰ ਪੂਰੇ ਭਾਰਤ ਦੀ ਅੱਜ ਜਿਹੜੀ ਰਾਜਨੀਤੀ ਸੀ ਉਹਦੀ ਡੈਫੀਨੇਸ਼ਨ ਆਈ ਹੈ ਕਿ ਜਿਹੜਾ ਬੀਜੇਪੀ ਦਾ ਗੜ੍ਹ ਕਹਾਂਦੀ ਸਟੇਟ ਸੀ, ਉੱਥੋਂ ਆਮ ਆਦਮੀ ਪਾਰਟੀ ਦਾ ਉਹ ਵੀ ਬਾਈ ਇਲੈਕਸ਼ਨ ਜਿੱਤ ਜਾਣਾ ਇੱਕ ਨਵੇਂ ਸੂਰਜ ਦੀ ਜਿਹੜੀ ਉਦੇ ਹੋਇਆ, ਇਹ ਜੀ ਨਵੀਂ ਸਵੇਰ ਹੈ।
ਬਿਲਕੁਲ ਜੀ, ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਇਸ ਸਮੇਂ ਕੁਲਵੰਤ ਸਿੰਘ ਸਿੱਧੂ ਸਾਹਿਬ ਦੇ ਨਾਲ ਅਮਨ ਅਰੋੜਾ ਨੇ ਇੱਥੇ।
ਔਰ ਉਹ ਦਿਨ ਦੂਰ ਨਹੀਂ ਜਦੋਂ ਭਾਰਤ ਦੇ ਅਠਾਈ ਸੂਬਿਆਂ 'ਚ ਔਰ ਅੱਠ ਯੂਨੀਅਨ ਟੈਰੀਟਰੀਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ।
ਸਰ, ਇਹ ਸਮੀਕਰਨ ਸਤਾਈ ਦੇ ਨਾਲ ਵੀ ਜੋੜੇ ਜਾ ਰਹੇ ਨੇ ਕਿ ਸਤਾਈ ਨੂੰ ਵੀ ਇੱਕ ਹੁਲਾਰਾ ਮਿਲੇਗਾ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਬੜਾ।
ਹਾਂ, ਉਹ ਤਾਂ ਪੂਰੇ ਹੁੱਬ ਕੇ ਕਹਿੰਦੇ ਸੀ ਕਿ ਸਾਰੇ ਹੀ ਕਹਿ ਰਹੇ ਸੀ, ਵਿਰੋਧੀ ਵੀ ਕਹਿ ਰਹੇ ਸੀ ਕਿ ਜਿਹੜਾ ਇਹ ਚੋਣ ਜਿੱਤ ਗਿਆ ਵੀ ਉਹਦੀ ਸਤਾਈ 'ਚ ਸਰਕਾਰ ਬਣਨੀ ਹੈ। ਕੁਛ ਲੋਕਾਂ ਨੇ ਦੱਸਤਾ ਵੀ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਪ੍ਰਚੰਡ ਬਹੁਮਤ ਦੇ ਨਾਲ ਪੰਜਾਬ 'ਚ ਵੀ ਬਣਨ ਜਾ ਰਹੀ ਹੈ ਔਰ ਜਦੋਂ ਆਉਣ ਵਾਲੇ ਸਮੇਂ 'ਚ ਗੁਜਰਾਤ 'ਚ ਇਲੈਕਸ਼ਨ ਹੋਊਗੀ, ਗੁਜਰਾਤ 'ਚ ਵੀ।
ਤਾਂ ਭਾਰਤ ਭੂਸ਼ਣ ਆਸ਼ੂ ਨੇ ਆਪਣੀ ਹਾਰ ਮੰਨੀ ਹੈ, ਉਹ ਕਹਿ ਰਹੇ ਨੇ ਕਿ ਅਸੀਂ ਇਕੱਠੇ ਸੀਗੇ, ਕਾਂਗਰਸ ਸਾਰੀ ਇਕੱਠੇ ਸੀਗੀ, ਮੈਂ ਹਾਰ ਜਿਹੜੀ ਆਪਣੇ ਆਪ 'ਚ ਸਵੀਕਾਰ ਕਰਦਾ ਹਾਂ।
ਮੰਨਣੀ ਓ ਪੈਣੀ ਹੈ ਜੀ, ਦੇਖੋ ਹੁਣ ਗੁਰ ਹੱਦ ਵੀ ਕੀ ਹੈ। ਸੋ ਲੋਕਾਂ ਦਾ ਫਤਵਾ ਲੋਕਾਂ ਨੇ ਦਿੱਤਾ, ਮੈਂ ਧੰਨਵਾਦ ਕਰਦਾ
ਪੰਜਾਬ ਦੀ ਸੀਟ ਤੇ ਗੁਜਰਾਤ ਦੀ ਸੀਟ ਦੀ ਵੱਲੋਂ ਤੁਹਾਨੂੰ।
ਸੰਜੀਵ ਅਰੋੜਾ ਨੇ ਉਹਨਾਂ ਨੇ ਜਿੱਤ ਹਾਸਲ ਕੀਤੀ ਆ। ਤਾਂ ਇਸ ਸਮੇਂ ਜੋ ਪੱਤਰ ਲੈਣ ਦੇ ਲਈ ਡੀਸੀ ਆਫਿਸ ਵੱਲ ਨੂੰ ਜਾ ਰਹੇ ਨੇ, ਤਾਂ ਇਸ ਸਮੇਂ ਕੁਲਵੰਤ ਸਿੰਘ ਸਿੱਧੂ ਸਾਹਿਬ ਨੇ।
ਬਹੁਤ ਬਹੁਤ ਮੁਬਾਰਕਾਂ ਜੀ। ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਜੀ ਲੁਧਿਆਣਾ ਵੈਸਟ ਦੀ ਸੰਗਤ ਦਾ, ਲੁਧਿਆਣੇ ਦੀ ਸੰਗਤ ਦਾ,
ਸਾਹਿਬ, ਵੱਡੀ ਜਿੱਤ ਹੋਈ ਹੈ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪੱਛਮੀ ਦੇ ਲੋਕਾਂ ਦਾ, ਜਿਨ੍ਹਾਂ ਨੇ ਇੱਕ ਇਮਾਨਦਾਰ ਸ਼ਖਸੀਅਤ ਨੂੰ, ਕੰਮ ਕਰਨ ਵਾਲੇ ਵਿਅਕਤੀ ਨੂੰ ਆ ਜਿਹੜੀ ਪੱਛਮੀ ਦੀ ਕਮਾਨ ਸੰਭਾਲੀ ਹੈ।
ਜਿਨ੍ਹਾਂ ਨੇ ਇੰਨਾ ਪਿਆਰ, ਇੰਨਾ ਸਤਿਕਾਰ ਦਿੱਤਾ। ਔਰ ਵੱਡੀ ਗੱਲ ਗੁਜਰਾਤ ਦੀ ਸੰਗਤ ਦਾ ਧੰਨਵਾਦ। ਤੁਸੀਂ ਦੇਖੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਲੋਕਾਂ ਨੇ ਕਿੰਨਾ ਪਿਆਰ ਦਿੱਤਾ।
ਉਸ ਤੋਂ ਧੰਨਵਾਦ ਬਾਬਾ ਦੀਪ ਸਿੰਘ ਦਾ, ਜਿਨ੍ਹਾਂ ਨੇ ਜਿੱਥੇ ਦਾਸ ਦੀ ਡਿਊਟੀ ਲੱਗੀ ਸੀ, ਉਹਨਾਂ ਵਾਰਡਾਂ ਦੇ ਵਿੱਚ ਵੀ ਵੱਡੀ ਜਿਹੜੀ ਹੈ ਜਿੱਤ ਦਰਜ।
ਔਰ ਪੂਰੇ ਭਾਰਤ ਦੀ ਅੱਜ ਜਿਹੜੀ ਰਾਜਨੀਤੀ ਸੀ ਉਹਦੀ ਡੈਫੀਨੇਸ਼ਨ ਆਈ ਹੈ ਕਿ ਜਿਹੜਾ ਬੀਜੇਪੀ ਦਾ ਗੜ੍ਹ ਕਹਾਂਦੀ ਸਟੇਟ ਸੀ, ਉੱਥੋਂ ਆਮ ਆਦਮੀ ਪਾਰਟੀ ਦਾ ਉਹ ਵੀ ਬਾਈ ਇਲੈਕਸ਼ਨ ਜਿੱਤ ਜਾਣਾ ਇੱਕ ਨਵੇਂ ਸੂਰਜ ਦੀ ਜਿਹੜੀ ਉਦੇ ਹੋਇਆ, ਇਹ ਜੀ ਨਵੀਂ ਸਵੇਰ ਹੈ।
ਬਿਲਕੁਲ ਜੀ, ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਇਸ ਸਮੇਂ ਕੁਲਵੰਤ ਸਿੰਘ ਸਿੱਧੂ ਸਾਹਿਬ ਦੇ ਨਾਲ ਅਮਨ ਅਰੋੜਾ ਨੇ ਇੱਥੇ।
ਔਰ ਉਹ ਦਿਨ ਦੂਰ ਨਹੀਂ ਜਦੋਂ ਭਾਰਤ ਦੇ ਅਠਾਈ ਸੂਬਿਆਂ 'ਚ ਔਰ ਅੱਠ ਯੂਨੀਅਨ ਟੈਰੀਟਰੀਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ।
ਸਰ, ਇਹ ਸਮੀਕਰਨ ਸਤਾਈ ਦੇ ਨਾਲ ਵੀ ਜੋੜੇ ਜਾ ਰਹੇ ਨੇ ਕਿ ਸਤਾਈ ਨੂੰ ਵੀ ਇੱਕ ਹੁਲਾਰਾ ਮਿਲੇਗਾ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਬੜਾ।
ਹਾਂ, ਉਹ ਤਾਂ ਪੂਰੇ ਹੁੱਬ ਕੇ ਕਹਿੰਦੇ ਸੀ ਕਿ ਸਾਰੇ ਹੀ ਕਹਿ ਰਹੇ ਸੀ, ਵਿਰੋਧੀ ਵੀ ਕਹਿ ਰਹੇ ਸੀ ਕਿ ਜਿਹੜਾ ਇਹ ਚੋਣ ਜਿੱਤ ਗਿਆ ਵੀ ਉਹਦੀ ਸਤਾਈ 'ਚ ਸਰਕਾਰ ਬਣਨੀ ਹੈ। ਕੁਛ ਲੋਕਾਂ ਨੇ ਦੱਸਤਾ ਵੀ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਪ੍ਰਚੰਡ ਬਹੁਮਤ ਦੇ ਨਾਲ ਪੰਜਾਬ 'ਚ ਵੀ ਬਣਨ ਜਾ ਰਹੀ ਹੈ ਔਰ ਜਦੋਂ ਆਉਣ ਵਾਲੇ ਸਮੇਂ 'ਚ ਗੁਜਰਾਤ 'ਚ ਇਲੈਕਸ਼ਨ ਹੋਊਗੀ, ਗੁਜਰਾਤ 'ਚ ਵੀ।
ਤਾਂ ਭਾਰਤ ਭੂਸ਼ਣ ਆਸ਼ੂ ਨੇ ਆਪਣੀ ਹਾਰ ਮੰਨੀ ਹੈ, ਉਹ ਕਹਿ ਰਹੇ ਨੇ ਕਿ ਅਸੀਂ ਇਕੱਠੇ ਸੀਗੇ, ਕਾਂਗਰਸ ਸਾਰੀ ਇਕੱਠੇ ਸੀਗੀ, ਮੈਂ ਹਾਰ ਜਿਹੜੀ ਆਪਣੇ ਆਪ 'ਚ ਸਵੀਕਾਰ ਕਰਦਾ ਹਾਂ।
ਮੰਨਣੀ ਓ ਪੈਣੀ ਹੈ ਜੀ, ਦੇਖੋ ਹੁਣ ਗੁਰ ਹੱਦ ਵੀ ਕੀ ਹੈ। ਸੋ ਲੋਕਾਂ ਦਾ ਫਤਵਾ ਲੋਕਾਂ ਨੇ ਦਿੱਤਾ, ਮੈਂ ਧੰਨਵਾਦ ਕਰਦਾ
ਪੰਜਾਬ ਦੀ ਸੀਟ ਤੇ ਗੁਜਰਾਤ ਦੀ ਸੀਟ ਦੀ ਵੱਲੋਂ ਤੁਹਾਨੂੰ।
ਸੰਜੀਵ ਅਰੋੜਾ ਨੇ ਉਹਨਾਂ ਨੇ ਜਿੱਤ ਹਾਸਲ ਕੀਤੀ ਆ। ਤਾਂ ਇਸ ਸਮੇਂ ਜੋ ਪੱਤਰ ਲੈਣ ਦੇ ਲਈ ਡੀਸੀ ਆਫਿਸ ਵੱਲ ਨੂੰ ਜਾ ਰਹੇ ਨੇ, ਤਾਂ ਇਸ ਸਮੇਂ ਕੁਲਵੰਤ ਸਿੰਘ ਸਿੱਧੂ ਸਾਹਿਬ ਨੇ।
ਬਹੁਤ ਬਹੁਤ ਮੁਬਾਰਕਾਂ ਜੀ। ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਜੀ ਲੁਧਿਆਣਾ ਵੈਸਟ ਦੀ ਸੰਗਤ ਦਾ, ਲੁਧਿਆਣੇ ਦੀ ਸੰਗਤ ਦਾ,
ਸਾਹਿਬ, ਵੱਡੀ ਜਿੱਤ ਹੋਈ ਹੈ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪੱਛਮੀ ਦੇ ਲੋਕਾਂ ਦਾ, ਜਿਨ੍ਹਾਂ ਨੇ ਇੱਕ ਇਮਾਨਦਾਰ ਸ਼ਖਸੀਅਤ ਨੂੰ, ਕੰਮ ਕਰਨ ਵਾਲੇ ਵਿਅਕਤੀ ਨੂੰ ਆ ਜਿਹੜੀ ਪੱਛਮੀ ਦੀ ਕਮਾਨ ਸੰਭਾਲੀ ਹੈ।
ਜਿਨ੍ਹਾਂ ਨੇ ਇੰਨਾ ਪਿਆਰ, ਇੰਨਾ ਸਤਿਕਾਰ ਦਿੱਤਾ। ਔਰ ਵੱਡੀ ਗੱਲ ਗੁਜਰਾਤ ਦੀ ਸੰਗਤ ਦਾ ਧੰਨਵਾਦ। ਤੁਸੀਂ ਦੇਖੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਲੋਕਾਂ ਨੇ ਕਿੰਨਾ ਪਿਆਰ ਦਿੱਤਾ।
ਉਸ ਤੋਂ ਧੰਨਵਾਦ ਬਾਬਾ ਦੀਪ ਸਿੰਘ ਦਾ, ਜਿਨ੍ਹਾਂ ਨੇ ਜਿੱਥੇ ਦਾਸ ਦੀ ਡਿਊਟੀ ਲੱਗੀ ਸੀ, ਉਹਨਾਂ
ਔਰ ਪੂਰੇ ਭਾਰਤ ਦੀ ਅੱਜ ਜਿਹੜੀ ਰਾਜਨੀਤੀ ਸੀ, ਉਹਦੀ ਡੈਫੀਨੇਸ਼ਨ ਆਈ ਹੈ ਕਿ ਜਿਹੜਾ ਬੀਜੇਪੀ ਦਾ ਗੜ੍ਹ ਕਹਾਂਦੀ ਸਟੇਟ ਸੀ, ਉੱਥੋਂ ਆਮ ਆਦਮੀ ਪਾਰਟੀ ਦਾ ਉਹ ਵੀ ਬਾਈ ਇਲੈਕਸ਼ਨ ਜਿੱਤ ਜਾਣਾ ਇੱਕ ਨਵੇਂ ਸੂਰਜ ਦੀ ਜਿਹੜੀ ਉਦੇ ਹੋਇਆ, ਇਹ ਨਵੀਂ ਸਵੇਰ ਹੈ।
ਬਿਲਕੁਲ ਜੀ, ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਹੂੰ ਹੂੰ ਹੂੰ
ਔਰ ਉਹ ਦਿਨ ਦੂਰ ਨਹੀਂ ਜਦੋਂ ਭਾਰਤ ਦੇ ਅਠਾਈ ਸੂਬਿਆਂ 'ਚ ਔਰ ਅੱਠ ਯੂਨੀਅਨ ਟੈਰੀਟਰੀਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ।
ਸਰ, ਇਹ ਸਮੀਕਰਨ ਸਤਾਈ ਦੇ ਨਾਲ ਵੀ ਜੋੜੇ ਜਾ ਰਹੇ ਨੇ ਕਿ ਸਤਾਈ ਨੂੰ ਵੀ ਇੱਕ ਅ, ਹੁਲਾਰਾ ਮਿਲੇਗਾ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਵੱਡਾ।
ਹਾਂ, ਉਹ ਤਾਂ ਪੂਰੇ ਹੁੱਬ ਕੇ ਕਹਿੰਦੇ ਸੀ ਕਿ ਸਾਰੇ ਹੀ ਕਹਿ ਰਹੇ ਸੀ, ਵਿਰੋਧੀ ਵੀ ਕਹਿ ਰਹੇ ਸੀ ਕਿ ਜਿਹੜਾ ਇਹ ਚੋਣ ਜਿੱਤ ਗਿਆ ਵੀ ਉਹਦੀ ਸਤਾਈ ਚ ਸਰਕਾਰ ਬਣਨੀ ਹੈ। ਕੁਛ ਲੋਕਾਂ ਨੇ ਦੱਸਤਾ ਵੀ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਪ੍ਰਚੰਡ ਬਹੁਮਤ ਦੇ ਨਾਲ ਪੰਜਾਬ 'ਚ ਵੀ ਬਣਨ ਜਾ ਰਹੀ ਹੈ ਔਰ ਜਦੋਂ ਆਉਣ ਵਾਲੇ ਸਮੇਂ 'ਚ ਗੁਜਰਾਤ 'ਚ ਇਲੈਕਸ਼ਨ ਹੋਊਗੀ, ਗੁਜਰਾਤ 'ਚ ਵੀ।
ਤਾਂ ਭਾਰਤ ਭੂਸ਼ਣ ਆਸ਼ੂ ਨੇ ਆਪਣੀ ਹਾਰ ਮੰਨੀ ਹੈ, ਉਹ ਕਹਿ ਰਹੇ ਨੇ ਕਿ ਅਸੀਂ ਇਹ, ਇਕੱਠੇ ਸੀਗੇ, ਕਾਂਗਰਸ ਸਾਰੀ ਇਕੱਠੇ ਸੀਗੀ, ਮੈਂ ਹਾਰ ਜਿਹੜੀ ਆਪਣੇ ਆਪ 'ਚ ਸਵੀਕਾਰ ਕਰਦਾ ਹਾਂ।
ਮੰਨਣੀ ਓ ਪੈਣੀ ਹੈ ਜੀ, ਦੇਖੋ ਹੁਣ ਗੁਰ ਹੱਦ ਵੀ ਕੀ ਹੈ। ਸੋ ਲੋਕਾਂ ਦਾ ਫਤਵਾ ਲੋਕਾਂ ਨੇ ਦਿੱਤਾ, ਮੈਂ ਧੰਨਵਾਦ ਕਰਦਾ।